ਦਿੱਲੀ ਚੋਣਾਂ ਦੀ ਹਾਰ ਤੋਂ ਮਗਰੋਂ ਅੱਜ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ Arvind Kejriwal ਵੱਲੋਂ ਸਾਰੇ ਵਿਧਾਇਕਾਂ ਤੇ ਮੰਤਰੀਆਂ ਨੂੰ ਦਿੱਲੀ ਸੱਦ ਕੇ ਮੀਟਿੰਗ ਕੀਤੀ ਗਈ। ਮਾਹਰ ਇਹ ਦੱਸਦੇ ਨੇ ਕਿ ਮੀਟਿੰਗ ਪੰਦਰਾਂ ਤੋਂ ਵੀਹ ਮਿੰਟ ਚੱਲੀ। ਪੰਦਰਾਂ ਤੋਂ ਵੀਹ ਮਿੰਟ ਦੀ ਮੀਟਿੰਗ ਕਰਨ ਲਈ ਪੰਜਾਬ ਦੇ ਚੁਰਾਨਵੇਂ ਵਿਧਾਇਕ, ਜਿਨ੍ਹਾਂ 'ਚ ਵਿਧਾਇਕ ਹੈ, ਮੰਤਰੀ ਹੈ ਜਾਂ ਮੁੱਖ ਮੰਤਰੀ ਨੇ, ਉਹਨਾਂ ਸਾਰਿਆਂ ਨੂੰ ਉੱਪਰ ਉੱਥੇ ਸੱਦਿਆ ਗਿਆ। ਮੀਟਿੰਗ ਤੋਂ ਬਾਅਦ ਜਿਹੜੇ ਮੁੱਖ ਮੰਤਰੀ ਸਾਹਿਬ ਮੀਡੀਆ ਨੂੰ ਸੰਬੋਧਨ ਹੋਏ, ਉਹਦੇ ਵਿੱਚ ਇਹੀ ਗੱਲ ਕਹੀ ਗਈ ਕਿ ਪੰਜਾਬ ਦੇ ਵਿਧਾਇਕਾਂ ਤੇ ਮੰਤਰੀਆਂ ਦਾ ਧੰਨਵਾਦ ਕੀਤਾ ਗਿਆ ਕਿ ਤੁਸੀਂ ਬਹੁਤ ਸੋਹਣਾ ਕੰਮ ਕੀਤਾ। ਹੁਣ ਸਵਾਲ ਇੱਥੇ ਇਹ ਖੜਾ ਹੁੰਦਾ ਹੈ ਕਿ ਪੰਜਾਬ ਦਾ ਕਰੋੜਾਂ ਰੁਪਇਆ ਬਰਬਾਦ ਕਰਕੇ ਸਿਰਫ ਇਹ ਗੱਲ ਕਰਨੀ ਕਿ ਤੁਹਾਡਾ ਧੰਨਵਾਦ ਕਿੰਨਾ ਕੁ ਸਹੀ ਹੈ। ਸਭ ਨੂੰ ਪਤਾ ਹੈ ਕਿ ਧੰਨਵਾਦ ਇਕੱਲਾ ਨਹੀਂ, ਕੁਝ ਗੱਲਾਂ ਹੋਰ ਵੀ ਹੋਈਆਂ ਹੋਣਗੀਆਂ, ਜਨਤਕ ਤੌਰ ਤੇ ਉਹ ਗੱਲਾਂ ਨਹੀਂ ਦੱਸਣੀਆਂ ਹੁੰਦੀਆਂ ਕਿਉਂਕਿ ਚਰਚਾ ਸਾਰੇ ਲੋਕਾਂ ਨੂੰ ਪਤਾ ਕਿ ਕਿਹੜੀਆਂ ਕਿਹੜੀਆਂ ਗੱਲਾਂ ਤੇ ਚੱਲ ਰਹੀ ਹੈ। ਹੁਣ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਮੁੱਖ ਮੰਤਰੀ ਸਾਹਿਬ ਦੇ ਨਾਲ ਗਈਆਂ ਪੰਜਾਬ ਦੀਆਂ ਚਾਲੀ ਤੋਂ ਪੰਤਾਲੀ ਗੱਡੀਆਂ, ਮੰਤਰੀਆਂ ਦੇ ਨਾਲ ਗਈਆਂ ਚਾਰ ਤਿੰਨ ਤੋਂ ਚਾਰ ਗੱਡੀਆਂ, ਜੇ ਵਿਧਾਇਕ ਹੈ ਘੱਟੋ ਘੱਟ ਦੋ ਦੋ ਗੱਡੀਆਂ ਉਹਨਾਂ ਦੇ ਨਾਲ, ਕਰੋੜਾਂ ਰੁਪਏ ਦਾ ਪੰਜਾਬ ਸਰਕਾਰ ਦਾ ਡੀਜ਼ਲ ਫੂਕ ਕੇ ਪੰਜਾਬ ਸਰਕਾਰ ਨੂੰ ਚੂਨਾ ਲਵਾ ਕੇ ਤੇ ਮੀਟਿੰਗ ਵੀਹ ਮਿੰਟ ਕਰਨੀ ਤੇ ਉਸ ਦੇ ਵਿੱਚ ਵੀ ਬਾਹਰ ਨਿਕਲ ਕੇ ਧੰਨਵਾਦ। ਇਹ ਧੰਨਵਾਦ ਤਾਂ ਜ਼ੂਮ ਮੀਟਿੰਗ ਤੇ ਵੀ ਕੀਤਾ ਜਾ ਸਕਦਾ ਸੀ, ਇਹ ਧੰਨਵਾਦ ਤਾਂ ਕਿਸੇ ਪੰਜਾਬ ਦੇ ਪੰਜਾਬ ਭਵਨ ਦੇ ਵਿੱਚ ਕਿਸੇ ਲਾਈਵ ਕੈਮਰੇ ਜਾਂ ਲਾਈਵ ਰਿਕਾਰਡਿੰਗ ਰਾਹੀਂ ਵੀ ਕੀਤਾ ਜਾ ਸਕਦਾ ਸੀ, ਪਰ ਇਹ ਸਭ ਦੇ ਉੱਤੇ ਇੰਨਾ ਖਰਚਾ ਕਰਕੇ ਤੇ ਬਾਹਰ ਨਿਕਲ ਕੇ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਆ ਕਿ ਚਰਚਾ ਹੋਈ ਤੇ ਨਾਲ ਹੀ ਮੀਡੀਆ ਨੂੰ ਉਹੀ ਗੱਲਾਂ ਦੱਸਣ ਲੱਗ ਜਾਂਦੇ ਆ ਜਿਹੜੀਆਂ ਪੰਜਾਬ 'ਚ ਕਰਦੇ ਆ ਕਿ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਕੰਮ ਹੋਏ। ਤੇ ਉੱਪਰ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਵੀ ਅਸੀਂ ਦਿੱਲੀ ਮਾਡਲ, ਜਿਹੜੇ ਦਸ ਸਾਲ ਅਸੀਂ ਦਿੱਲੀ ਕੰਮ ਕੀਤਾ, ਉਹ ਲਾਗੂ ਕਰਾਂਗੇ। ਤੇ ਜੇਕਰ ਦਿੱਲੀ ਮਾਡਲ, ਦਿੱਲੀ ਦਾ ਕਹਿੰਦੇ ਆ ਕਿ ਸਿੱਖਿਆ ਮਾਡਲ, ਸਿਹਤ ਮਾਡਲ ਇਹੀ ਚੰਗਾ ਹੁੰਦਾ ਤਾਂ ਤੁਹਾਡੇ ਸਿੱਖਿਆ ਸਿਹਤ ਵਾਲੇ ਮੰਤਰੀ ਕਿਉਂ ਹਾਰਦੇ ਤੇ ਤੁਸੀਂ ਖੁਦ ਕਿਉਂ ਹਾਰਦੇ? ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਸੜਕਾਂ ਬਹੁਤ ਵਧੀਆ ਬਣੀਆਂ। ਅੱਜ ਤੁਸੀਂ ਕਿਸੇ ਸ਼ਹਿਰ ਦੇ ਵਿੱਚ ਚਲੇ ਜਾਓ, ਤੁਹਾਨੂੰ ਸੜਕਾਂ ਦਾ ਪਤਾ ਲੱਗ ਜਾਵੇਗਾ। ਬਠਿੰਡਾ ਜ਼ਿਲ੍ਹਾ, ਫਰੀਦਕੋਟ ਜ਼ਿਲ੍ਹਾ, ਮੁੱਖ ਸ਼੍ਰੀ ਮੁਕਤਸਰ ਸਾਹਿਬ, ਉਹਨਾਂ ਸੜਕਾਂ ਤੇ ਤੁਸੀਂ ਅੱਜ ਵੀ ਚਲੇ ਜਾਓ, ਕਿਸੇ ਸ਼ਹਿਰ ਦੀ ਹਾਲਤ ਬਦ ਤੋਂ ਬੱਤਰ ਹੋਈ ਵੇ ਸੜਕਾਂ ਦੀ। ਫਿਰ ਮੁੱਖ ਮੰਤਰੀ ਸਾਹਿਬ ਕਹਿੰਦੇ ਟੋਲ ਪਲਾਜ਼ੇ, ਟੋਲ ਪਲਾਜ਼ੇ ਉਹ ਜਿਨ੍ਹਾਂ ਦੀ ਮਿਆਦ ਲੰਘ ਚੁੱਕੀ ਸੀ, ਉਹ ਮੁੱਖ ਮੰਤਰੀ ਸਾਹਿਬ ਵੈਸੇ ਵੀ ਬੰਦ ਹੋ ਜਾਣੇ ਸੀ। ਨੰਬਰ ਦੋ, ਜੇ ਤੁਸੀਂ ਟੋਲ ਪਲਾਜ਼ੇ ਪੰਜਾਬ 'ਚ ਬੰਦ ਕਰਨੇ ਆ ਤਾਂ ਜਿਹੜੇ ਨੈਸ਼ਨਲ ਹਾਈਵੇ ਦੇ ਉੱਤੇ ਆ, ਇਹ ਟੋਲ ਪਲਾਜ਼ੇ ਬੰਦ ਕਿਉਂ ਨਹੀਂ ਹੁੰਦੇ? ਫਿਰ ਮੁੱਖ ਮੰਤਰੀ ਸਾਹਿਬ ਕਹਿੰਦੇ ਹਸਪਤਾਲਾਂ ਦੀ ਹਾਲਤ ਬਹੁਤ ਵਧੀਆ ਹੈ। ਪੰਜਾਬ ਦੇ ਬਹੁ ਗਿਣਤੀ ਹਸਪਤਾਲਾਂ ਦੇ ਵਿੱਚ ਡਾਕਟਰ ਪੂਰੇ ਨਹੀਂ, ਪੰਜਾਬ ਦੇ ਬਹੁਤ ਗਿਣਤੀ ਹਸਪਤਾਲਾਂ ਦੇ ਵਿੱਚ ਐਕਸਰੇ ਵਾਲੀਆਂ ਮਸ਼ੀਨਾਂ ਕੋਲ ਫਿਲਮਾਂ ਨਹੀਂ, ਪੰਜਾਬ ਦੇ ਬਹੁ ਗਿਣਤੀ ਹਸਪਤਾਲ ਜਿਹੜੀਆਂ ਦਵਾਈਆਂ ਉਹ ਪੂਰੀਆਂ ਨਹੀਂ ਪਹੁੰਚ ਰਹੀਆਂ। ਡਾਕਟਰ ਚਾਹੇ ਡਾਕਟਰਾਂ ਨੂੰ ਡਾਕਟਰ ਮਰੀਜ਼ ਨੂੰ ਇਹ ਵੀ ਕਹਿੰਦੇ ਕਿ ਸਾਡੀ ਮਜਬੂਰੀ ਆ, ਪਰ ਤੈਨੂੰ ਇਹ ਦਵਾਈ ਨਾਲ ਜਿਹੜਾ ਤੇਰਾ ਆਰਾਮ ਨਹੀਂ ਆਉਣਾ, ਸਾਨੂੰ ਲਿਖਣੀ ਪਵੇਗੀ ਕਿਉਂਕਿ ਅਸੀਂ ਬਾਹਰੋਂ ਲਿਖ ਨਹੀਂ ਸਕਦੇ। ਦਵਾਈਆਂ ਦੀ, ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀ ਤੇ ਬਾਕੀ ਸਾਜੋ ਸਮਾਨ ਦੀ ਇੱਥੇ ਇਹ ਹਾਲਤ ਹੈ। ਮੁਹੱਲਾ ਕਲੀਨਿਕ ਦੀ ਜਿਹੜੀ ਮੁੱਖ ਮੰਤਰੀ ਸਾਹਿਬ ਗੱਲ ਕਰਦੇ ਆ ਜਾਂ ਆਮ ਆਦਮੀ ਕਲੀਨਿਕ ਦੀ, ਉਹਨਾਂ ਦੇ ਪੰਜਾਬ ਦੇ ਵਿੱਚ ਕੇਂਦਰ ਨੇ ਨਾਮ ਬਦਲ ਦਿੱਤੇ ਆ ਕਿ ਤੁਹਾਡੀ ਸਕੀਮ ਨਹੀਂ ਸਾਡੀ ਸਕੀਮ ਆ। ਉਹ ਸਾਰੀ ਸਕੀਮ ਦੇ ਉੱਤੇ ਭਗਵੰਤ ਸਿੰਘ ਮਾਨ ਦੀਆਂ ਫੋਟੋਆਂ ਲੈ ਕੇ ਤੇ ਉਹਨਾਂ ਦੇ ਉੱਤਰ ਆਯੁਸ਼ਮਾਨ ਜਿਹੜੀ ਹੈ ਉਹ ਆਯੁਸ਼ਮਾਨ ਕੇਂਦਰ ਦੀਆਂ ਜਿਹੜੀਆਂ ਫੋਟੋਆਂ ਲੱਗ ਚੁੱਕੀਆਂ ਤੇ ਕੇਂਦਰ ਨੇ ਉਹਨਾਂ ਨੂੰ ਆਪਣਾ ਬਣਾ ਲਿਆ। ਫਿਰ ਉਹ ਕਹਿੰਦੇ ਆ ਕਿ ਅਸੀਂ ਅਜਿਹੇ ਕੰਮ ਕਰ ਰਹੇ ਹਾਂ ਜਿਹੜੇ ਪਝੱਤਰ ਸਾਲ ਦੇ ਵਿੱਚ ਨਹੀਂ ਹੋਏ। ਹੁਣ ਲੋਕ ਇਹ ਸਵਾਲ ਕਰਦੇ ਆ ਕਿ ਪਝੱਤਰ ਸਾਲ 'ਚ ਅਜਿਹਾ ਕੀ ਨਹੀਂ ਹੋਇਆ। ਉਹਨਾਂ ਨੇ ਕਿਹਾ ਕਿ ਸਕੂਲਾਂ ਦੇ ਵਿੱਚ ਪ੍ਰਬੰਧ ਬਹੁਤ ਵਧੀਆ ਤੇ ਪੰਜਾਬ ਦੇ ਵਿੱਚ ਪਿਛਲੇ ਦਿਨੀ ਰਿਪੋਰਟ ਆਈ ਹੈ ਕਿ ਮੁੱਖ ਮੰਤਰੀ ਸਾਹਿਬ ਦੇ ਜ਼ਿਲ੍ਹੇ ਦੇ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਨਹੀਂ ਹੈ। ਪੂਰੇ ਪੰਜਾਬ ਦੇ ਵਿੱਚ ਬਹੁਤ ਗਿਣਤੀ ਸਕੂਲਾਂ ਕੋਲ ਪ੍ਰਿੰਸੀਪਲ ਨਹੀਂ ਹੈ। ਅੱਜ ਆਈ ਹੈ ਕਿ ਬਹੁਤ ਗਿਣਤੀ ਸਕੂਲਾਂ ਕੋਲ ਹੈੱਡਮਾਸਟਰ ਨਹੀਂ ਹੈ, ਬਹੁਤ ਗਿਣਤੀ ਸਕੂਲਾਂ ਦੇ ਵਿੱਚ ਟੀਚਰ ਨਹੀਂ ਹੈ, ਬਹੁਤ ਗਿਣਤੀ ਸਕੂਲਾਂ ਦੇ ਵਿੱਚ ਵੱਖ ਵੱਖਰੀਆਂ ਪੋਸਟਾਂ ਖਾਲੀ ਪਈਆਂ। ਫਿਰ ਸਕੂਲ ਕਿਹੜੇ ਸੁਧਰੇ ਹੈ? ਫਿਰ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਅਸੀਂ ਕੋਈ ਗੁੰਡਾਗਰਦੀ ਨਹੀਂ ਕੀਤੀ ਪੰਜਾਬ 'ਚ। ਤੁਹਾਡੇ ਐਮਐਲਏ ਸਰਪੰਚੀ ਦੀਆਂ ਚੋਣਾਂ ਮੌਕੇ ਜਿਹੜੀ ਗੁੰਡਾਗਰਦੀ ਕੀਤੀ ਉਹ ਜੱਗ ਜ਼ਾਹਰ ਹੈ, ਕਿਵੇਂ ਦਬਕੇ ਮਾਰਦੇ ਸੀ ਕਿ ਆਹ ਸਾਡਾ ਸਰਪੰਚ ਹੈ, ਜੇ ਕਿਸੇ ਨੇ ਹੋਰ ਦੇਖਣਾ ਦੇਖ ਲਓ। ਫਿਰ ਐਮਸੀ ਦੀਆਂ ਚੋਣਾਂ ਦੇ ਵਿੱਚ ਜਿਹੜੀ ਗੁੰਡਾਗਰਦੀ ਹੋਈ, ਕਿਵੇਂ ਇੱਕ ਇੱਕ ਮੇਅਰ ਦੇ ਉੱਤੇ ਤੁਸੀਂ ਆਪਣਾ ਇੱਕ ਇੱਕ ਐਮਸੀ ਦੇ ਨਾਲ ਤੁਸੀਂ ਆਪਣਾ ਮੇਅਰ ਬਣਾ ਲਿਆ, ਉਹ ਗੁੰਡਾਗਰਦੀ ਵੀ ਜੱਗ ਜ਼ਾਹਰ ਹੈ। ਫਿਰ ਐਮਐਲਏ ਸਾਹਿਬ ਕਹਿੰਦੇ ਪੰਜਾਬ ਨੂੰ ਦਿੱਲੀ ਮਾਡਲ ਬਣਾਵਾਂਗੇ, ਪੰਜਾਬ ਦੇ ਵਿੱਚ ਦਿੱਲੀ ਮਾਡਲ ਲਾਗੂ ਕਰਕੇ ਪੰਜਾਬ ਨੂੰ ਇੱਕ ਮਾਡਲ ਦੇ ਰੂਪ 'ਚ ਪੇਸ਼ ਕਰਾਂਗੇ। ਤਾਂ ਲੋਕ ਸਵਾਲ ਕਰਦੇ ਆ ਕਿਹੜਾ ਮਾਡਲ? ਮੁੱਖ ਮੰਤਰੀ ਸਾਹਿਬ ਕਹਿੰਦੇ ਵਪਾਰੀ ਆ ਰਹੇ ਆ ਕਿ ਲਾ ਐਂਡ ਆਰਡਰ ਦੀ ਸਥਿਤੀ ਬਹੁਤ ਵਧੀਆ। ਲਾ ਐਂਡ ਆਰਡਰ ਦੀ ਸਥਿਤੀ ਇੱਥੇ ਤੱਕ ਪਹੁੰਚ ਗਈ ਹੈ, ਸਿੱਧੂ ਮੂਸੇਵਾਲਾ ਦਾ ਕਤਲ ਹੋਵੇ ਜਾਂ ਉਸ ਤੋਂ ਅੱਗੇ ਆ ਜਾਓ, ਪੰਜਾਬ ਦੇ ਵਿੱਚ ਪੁਲਿਸ ਥਾਣਿਆਂ ਦੇ ਉੱਪਰ ਬੰਬ ਡਿੱਗ ਰਹੇ ਹੋਣ, ਪੰਜਾਬ ਦੇ ਵਿੱਚ ਹਰ ਰੋਜ਼ ਸੜਕਾਂ ਦੇ ਉੱਪਰ ਲੁੱਟਾਂ ਖੋਹਾਂ ਹੋ ਰਹੀਆਂ ਹੋਣ, ਪੰਜਾਬ ਦੇ ਵਿੱਚ ਮਜ਼ਦੂਰਾਂ ਦੇ ਉੱਤੇ ਜ਼ੁਲਮ ਹੋ ਰਿਹਾ ਹੋਵੇ, ਪੰਜਾਬ ਦੇ ਵਿੱਚ ਮਜ਼ਦੂਰਾਂ ਦੇ ਘਰਾਂ ਨੂੰ ਅੱਗ ਲਾ ਦਿੱਤੀ ਗਈ ਹੋਵੇ, ਪੰਜਾਬ ਦੇ ਵਿੱਚ ਗ੍ਰਨੇਡ ਨਾਲ ਹਮਲੇ ਹੋ ਰਹੇ ਹੋਣ, ਇਹ ਲਾ ਐਂਡ ਆਰਡਰ ਹੈ ਪੰਜਾਬ ਦਾ। ਫਿਰ ਮੁੱਖ ਮੰਤਰੀ ਸਾਹਿਬ ਕਹਿੰਦੇ ਪੰਜਾਬ ਦੇ ਵਪਾਰੀ ਵਪਾਰੀਆਂ ਦਾ ਵਿਸ਼ਵਾਸ ਜਿੱਤਿਆ ਪੰਜਾਬ ਨੇ। ਲਾ ਐਂਡ ਆਰਡਰ ਤਾਂ ਪਹਿਲਾਂ ਹੀ ਦੱਸ ਚੁੱਕਿਆ, ਵਪਾਰੀ ਜਿਹੜਾ ਪੰਜਾਬ ਦਾ ਉਹ ਪੰਜਾਬ ਛੱਡਣ ਨੂੰ ਤਿਆਰ ਹੋਇਆ ਬੈਠਾ। ਲਗਾਤਾਰ ਡੀ ਜੀਐਸਟੀ ਦੀਆਂ ਰੇਡਾਂ ਮਰਵਾ ਕੇ ਲਗਾਤਾਰ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਲਗਾਤਾਰ ਕਾਰੋਬਾਰ ਘਟ ਰਿਹਾ। ਸ਼ਹਿਰਾਂ ਜਿਹੜੇ ਸ਼ਹਿਰਾਂ ਦੇ ਵਿੱਚ ਵਪਾਰੀਆਂ ਦੇ ਸੜਕਾਂ ਨਾ ਹੋਣ ਕਰਕੇ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਤੁਸੀਂ ਲੈ ਕੇ ਆਏ ਉਹਨਾਂ ਕਰਕੇ ਵਪਾਰ ਤਬਾਹ ਹੋ ਰਿਹਾ। ਫਿਰ ਕਹਿੰਦੇ ਜਿਹੜੇ ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਝੂਠੇ ਪਰਚੇ ਨਹੀਂ ਪਾਉਂਦੇ। ਤਾਂ ਇਹਦੀ ਉਦਾਹਰਨ ਹੈ ਕਿ ਸਰਪੰਚੀ ਚੋਣਾਂ ਮੌਕੇ ਕਿਸੇ ਵੀ ਹਲਕੇ ਵਿੱਚ ਜਾ ਕੇ ਪੁੱਛਿਆ ਜਾ ਸਕਦਾ ਹੈ ਕਿਵੇਂ ਇਹਨਾਂ ਦੇ ਐਮਐਲਏ ਸਾਹਿਬਾਨਾਂ ਨੇ ਝੂਠੇ ਪਰਚੇ ਪਵਾਏ ਹੈ। ਤੇ ਜੇਕਰ ਇਹੀ ਗੱਲਾਂ ਦੱਸਣ ਤੁਸੀਂ ਦਿੱਲੀ ਗਏ ਆ ਤਾਂ ਪੰਜਾਬ 'ਚ ਵੀ ਦੱਸੀਆਂ ਜਾ ਸਕਦੀਆਂ ਸੀ, ਤਾਂ ਪੰਜਾਬ 'ਚ ਹੀ ਕਲੀਅਰ ਹੋ ਜਾਂਦੀਆਂ। ਤੁਸੀਂ ਬਹੁਤ ਵਾਰੀ ਬੋਲ ਚੁੱਕੇ ਹੋ, ਇਹ ਇੱਕ ਵਾਰੀ ਹੋਰ ਬੋਲ ਲੈਂਦੇ। ਤਾਂ ਪੰਜਾਬ ਦਾ ਕਰੋੜਾਂ ਰੁਪਇਆ ਖਰਚਾ ਕਰਕੇ ਸਿਰਫ ਦਿੱਲੀ ਜਾ ਕੇ ਲੋਕ ਇਹ ਕਹਿ ਰਹੇ ਆ ਕਿ ਸਿਰਫ ਹਾਜ਼ਰੀ ਭਰਨ ਗਏ ਹੋ, ਜਾਂ ਇੱਥੋਂ ਤੱਕ ਵੀ ਇਹ ਕਹਿ ਰਿਹਾ ਕਿ Arvind Kejriwal ਨੇ ਵੀ ਟੋਹ ਕੇ ਦੇਖਿਆ ਕਿ ਕਿੰਨੇ ਕੁ ਆਉਂਦੇ ਆ, ਪਤਾ ਲੱਗ ਜਾਵੇਗਾ। ਪਰ ਕਹਿੰਦੇ ਸਾਰੇ ਭੱਜੇ ਭੱਜੇ ਗਏ ਤੇ ਸਾਰਿਆਂ ਨੇ ਪੰਜਾਬ ਦਾ ਕਰੋੜਾਂ ਰੁਪਇਆ ਫਿਰ ਪੰਦਰਾਂ ਤੋਂ ਵੀਹ ਮਿੰਟ ਦੀ ਮੀਟਿੰਗ ਤੇ ਬਰਬਾਦ ਕੀਤਾ। ਤਾਂ ਪੰਜਾਬ ਦੇ ਵਿੱਚ ਲੋਕ ਇਹ ਸਵਾਲ ਕਰ ਰਹੇ ਆ ਕਿ ਤੁਸੀਂ ਜੇ ਜੇ ਸਹੀ ਕੰਮ ਨਾ ਕੀਤੇ ਜਾਓ, ਜੇ ਤੁਹਾਡੇ ਹਾਲਾਤ ਹੈ, ਤਾਂ ਪੰਜਾਬ ਦੇ ਲੋਕ ਦਿੱਲੀ ਮਾਡਲ ਲਾਗੂ ਕਰਨਗੇ। ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਹੋਈ ਆ, ਪੰਜਾਬ ਦੇ ਵਿੱਚ ਹੋਵੇਗੀ। ਪੰਜਾਬ 'ਚ ਚੀਜ਼ਾਂ ਵਾਪਰਨੀਆਂ ਤਾਂ ਸਿੱਖਣ ਦੀ ਲੋੜ ਹੈ। ਪੰਜਾਬ ਦੀਆਂ ਜਿਹੜੀਆਂ ਔਰਤਾਂ ਨਾਲ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ, ਤਿੰਨ ਸਾਲ ਹੋ ਗਏ, ਛੱਤੀ ਛੱਤੀ ਹਜ਼ਾਰ ਰੁਪਇਆ ਬਣ ਚੁੱਕਿਆ, ਉਹਨਾਂ ਦਾ ਵਾਅਦਾ ਕਦੋਂ ਪੂਰਾ ਕਰੋਗੇ? ਬੇਅਦਬੀ ਤੇ ਇਨਸਾਫ ਦੀ ਗੱਲ ਕਹੀ ਸੀ ਤੁਸੀਂ, ਬੇਅਦਬੀ ਤੇ ਇਨਸਾਫ ਨਹੀਂ ਦਿੱਤਾ। ਤੇ ਲੋਕ ਇਹ ਵੀ ਕਹਿ ਰਹੇ ਆ ਕਿ ਜਿਨ੍ਹਾਂ ਨੇ ਬੇਅਦਬੀ ਤੇ ਸਿਆਸਤ ਕੀਤੀ ਉਹਨਾਂ ਦਾ ਕੱਖ ਨਹੀਂ ਰਿਹਾ, ਤੇ ਹੁਣ ਤੁਹਾਡਾ ਵੀ ਕੱਖ ਨਹੀਂ ਰਹਿਣਾ ਜੇਕਰ ਤੁਸੀਂ ਬੇਅਦਬੀ ਤੇ ਸਿਆਸਤ ਕਰਦੇ ਰਹੇ ਤੇ ਉਹਨੂੰ ਇਨਸਾਫ ਨਾ ਦਵਾਇਆ। ਫਿਰ ਤੁਸੀਂ ਇਹ ਗੱਲ ਕਿਹਾ ਸੀ ਕਿ ਚਿੱਟਾ ਖਤਮ ਕਰਾਂਗੇ। ਅੱਜ ਪੰਜਾਬ ਦੀ ਗਲੀ ਗਲੀ, ਮੁਹੱਲੇ ਮੁਹੱਲੇ ਚਿੱਟਾ ਵਿਕ ਰਿਹਾ, ਸ਼ਰੇਆਮ ਚਿੱਟੇ ਦੇ ਵਿੱਚ ਕਹਿ ਰਿਹਾ ਕਿ ਐਮਐਲਏ ਵਿਕਾਉਂਦੇ ਆ ਜੀ, ਮੰਤਰੀ ਵਿਕਾਉਂਦੇ ਆ ਜੀ, ਥਾਣੇਦਾਰ ਵਿਕਾਉਂਦੇ ਆ, ਤੁਸੀਂ ਉਹਦੇ ਤੇ ਕੋਈ ਕੰਟਰੋਲ ਨਹੀਂ ਕੀਤਾ। ਫਿਰ ਤੁਸੀਂ ਰਿਸ਼ਵਤ ਦੀ ਗੱਲ ਕਰਦੇ ਹੋ, ਕਿਹੜੀ ਜਗ੍ਹਾ ਜਿੱਥੇ ਰਿਸ਼ਵਤ ਨਹੀਂ ਚੱਲ ਰਹੀ? ਜੇਕਰ ਤੁਸੀਂ ਇੱਕ ਸਿਪਾਹੀ, ਇੱਕ ਤਹਿਸੀਲਦਾਰ ਦੋ ਫੜ ਕੇ ਜਾਂ ਦੋ ਪਟਵਾਰੀ ਫੜ ਕੇ ਕਹੋ ਕਿ ਰਿਸ਼ਵਤ ਖਤਮ ਹੋ ਗਈ ਹੈ, ਤੁਹਾਨੂੰ ਅਸੀਂ ਰਿਸ਼ਵਤ ਦੇ ਭ੍ਰਿਸ਼ਟਾਚਾਰ ਦੇ ਕੇਸ ਸ਼ਰੇਆਮ ਪੰਜਾਬ ਦੇ ਵਿੱਚ ਚੱਲ ਰਹੇ ਆ। ਲੋਕ ਇਹ ਵੀ ਕਹਿ ਰਹੇ ਆ ਕਿ ਰਿਸ਼ਵਤ ਵੱਧ ਗਈ ਹੈ। ਫਿਰ ਤੁਸੀਂ ਕਿਹਾ ਸੀ ਕਿ ਪੰਜਾਬ ਦੇ ਵਿੱਚ ਰੁਜ਼ਗਾਰ ਦਿੱਤਾ ਜਾਵੇਗਾ। ਪੰਜਾਬ ਦੇ ਵਿੱਚ ਜਦੋਂ ਦੀ ਸਰਕਾਰ ਆਈ ਹੈ, ਟੀਚਰ ਧਰਨਿਆਂ ਤੇ ਹੈ, ਵੱਖੋ ਵੱਖਰੀਆਂ ਵੈਟਰਨਰੀ ਵਿਭਾਗ ਦੇ ਜਿਹੜੇ ਮੁਲਾਜ਼ਮ ਆ ਉਹ ਧਰਨਿਆਂ ਦੇ ਉੱਤੇ ਆ, ਹਰ ਵਿਭਾਗ ਜਿਹੜੇ ਮੁਲਾਜ਼ਮ ਆ ਉਹ ਧਰਨਿਆਂ ਦੇ ਉੱਤੇ ਆ। ਕੰਪਿਊਟਰ ਟੀਚਰਾਂ ਦੇ ਉੱਤੇ ਤੁਸੀਂ ਕਿਸ ਤਰੀਕੇ ਦਾ ਅਤਿਆਚਾਰ ਕੀਤਾ ਉਹ ਵੀ ਸਭ ਨੂੰ ਪਤਾ ਹੈ। ਫਿਰ ਤੁਸੀਂ ਕਹਿ ਰਹੇ ਹੋ ਕਿ ਹਸਪਤਾਲਾਂ ਦੀ ਹਾਲਤ ਸੁਧਰੀ ਹੈ, ਹਸਪਤਾਲਾਂ ਦੇ ਮੁਲਾਜ਼ਮ ਤਨਖਾਹ ਤੋਂ ਬਿਨਾਂ ਹੜਤਾਲ ਤੇ ਚੱਲ ਰਹੇ ਆ। ਫਿਰ ਤੁਸੀਂ ਜਿਹੜੇ ਵਾਅਦੇ ਕੀਤੇ ਸੀ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ, ਪੰਜਾਬ ਰੰਗਲੇ ਪੰਜਾਬ ਦੀ ਤਸਵੀਰ ਵੀ ਸਾਰੇ ਲੋਕ ਦੇਖ ਰਹੇ ਆ। ਸੋ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਸੋਚਣਾ ਚਾਹੀਦਾ ਕਿ ਦਿੱਲੀ ਦੇ ਗੇੜੇ ਘਟਾ ਕੇ, ਇਹ ਗੇੜੇ ਇੱਕ ਗੇੜੇ ਨਾਲ ਨਹੀਂ ਕੰਮ ਚੱਲਣਾ, ਅੱਗੇ ਵੀ ਹੋਰ ਗੇੜੇ ਚੱਲਣੇ ਆ। ਤਾਂ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ Arvind Kejriwal ਨੂੰ ਇੱਕ ਗੱਡੀ ਭੇਜ ਕੇ ਮੰਗਵਾ ਲਿਆ ਕਰਨ, ਉਹਨਾਂ ਨਾਲ ਇਹ ਚੀਜ਼ਾਂ ਕਰ ਲਿਆ ਕਰਨ। ਫਿਰ ਇੱਕ ਪੰਜਾਬ ਸਰਕਾਰ ਨੇ ਦਿੱਲੀ ਸਰਕਾਰ ਨਾਲ ਨੌਲੇਜ ਸ਼ੇਅਰ ਐਗਰੀਮੈਂਟ ਕੀਤਾ ਹੋਇਆ। ਹੁਣ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਨਹੀਂ ਰਹੀ ਤਾਂ ਉਹ ਐਗਰੀਮੈਂਟ ਨੂੰ ਵੀ ਰੱਦ ਕਰਨਾ ਚਾਹੀਦਾ। ਹੁਣ ਨੌਲੇਜ ਸ਼ੇਅਰ ਕਿਹਦੇ ਨਾਲ ਕਰਨੀ ਹੈ ਤੇ ਨੌਲੇਜ ਕਿਉਂ ਕਰਨੀ ਹੈ? ਇੱਕ ਜਿਹੜਾ ਬੰਦਾ ਵਿਧਾਇਕ ਵੀ ਨਹੀਂ ਹੈ, ਸੰਵਿਧਾਨਕ ਅਹੁਦੇ ਤੇ ਨਹੀਂ ਹੈ, ਉਹਦੇ ਨਾਲ ਕੀ ਨੌਲੇਜ ਸ਼ੇਅਰ ਕਰਨੀ ਹੈ? ਸੋ ਇਸ ਚੀਜ਼ਾਂ ਦੇ ਉੱਤੇ ਗੌਰ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਕੋਈ ਸਟੈਂਡ ਲੈਣਾ ਚਾਹੀਦਾ। ਇਸ ਤਰੀਕੇ ਨਾਲ ਪੰਜਾਬ ਦਾ ਪੈਸਾ ਬਰਬਾਦ ਕਰਨ ਤੋਂ ਰੁਕਣਾ ਚਾਹੀਦਾ।